ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਸਾ ਦੀ ਵਾਰ ਦੇ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 16 ਸ਼ਲੋਕ ਆਪਣੇ ਹੋ ਗਏ ਸਨ, ਪਲੇਲਿਸਟ ਦੇ ਵਿੱਚ ਪਏ ਹੋਏ ਨੇ। ਅੱਗੇ ਸ਼ੁਰੂ ਹੁੰਦਾ ਆਸਾ ਮਹੱਲਾ ਚੌਥਾ। ਜਨ ਅੰਤਰ ਹਰ ਹਰ ਪ੍ਰੀਤ ਹੈ ਤੇ ਜਨ ਸੁਘੜ ਸਿਆਣੇ RAM ਰਾਜੇ। ਸੁਘੜ ਪਾਠ ਜਿਹੜਾ ਸੰਗਤ ਜੀ ਪੋਲਾ ਪੜ੍ਹਨਾ, ਕਈ ਸੰਗਤਾਂ ਪੜ੍ਹ ਜਾਂਦੀਆਂ ਸੋ ਘੜ, ਸੋ ਘੜ ਨਹੀਂ ਪੜ੍ਹਨਾ, ਸੁਘੜ ਵੀ ਨਹੀਂ ਕਹਿਣਾ, ਸੋ ਸੁਘੜ ਪਾਠ ਪੋਲਾ ਪੜ੍ਹਨਾ। ਜਿਹੜੇ ਖੱਟੇ ਪੀਲੇ ਰੰਗ ਦੇ ਤੁਸੀਂ ਸ਼ਬਦ ਵੇਖ ਰਹੇ ਹੋ, ਇਹਨਾਂ ਤੇ ਵਿਸਰਾਮ ਆਉਣਗੇ ਸਾਰੇ। ਜੇ ਬਾਹਰ ਭੁੱਲ ਚੁੱਕ, ਭੁੱਲ ਚੁੱਕ ਕੱਸ ਕੇ ਬੋਲਣਾ। ਬੋਲਦੇ ਵੀ ਖਰੇ ਹਰ ਭਾਣੇ, ਹਰ ਸੰਤਾਂ ਨੂੰ ਹੁਰ ਥਾਉ ਨਾਹੀ, ਹਰ ਮਾਨ ਨਿਮਾਣੇ ਜਨ ਨਾਨਕ ਨਾਮ ਦੀ ਬਾਣ ਹੈ, ਹਰ ਤਾਨ ਸਤਾਣੇ। ਸ਼ਲੋਕ ਮਹੱਲਾ ਪਹਿਲਾ। ਜੇ ਮੁਹਾਕਾ, ਮੁਹਾਕਾ ਪਾਠ ਸੰਗਤ ਜੀ ਕੱਸ ਕੇ ਅਧਕ ਲਾ ਕੇ ਬੋਲਣਾ, ਜੇ ਮੁਹਾਕਾ ਨਹੀਂ ਪੜ੍ਹਨਾ, ਜੇ ਮੁਹਾਕਾ ਕੱਸ ਕੇ ਬੋਲਣਾ। ਘਰ ਮੋਹੈ ਘਰ ਮੋਹਿ ਪਿਤਰੀ ਦੇ, ਅੱਗੇ ਵਸਤ ਸਿਆਣੀਐ, ਪਿਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ, ਮੁਸਫੀ ਪੜ੍ਹਨਾ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹੱਲਾ ਪਹਿਲਾ। ਜੋ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਐ ਹੈ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡਪ ਮਾੜੀਆ, ਲਾਏ ਬੈਠੇ ਕਰ ਪਾਸਾਰਿਆ, ਪਸਾਰਿਆ ਨਹੀਂ ਕਹਿ ਦੇਣਾ, ਪਾਸਾਰਿਆ ਸੱਸੇ ਪੱਪੇ ਕੰਨਾ। ਚੀਜ਼ ਕਰਨ ਮਨ ਭਾਵ ਦੇ ਹਰ ਬੁੱਝਨ ਨਾਹੀ ਹਾਰਿਆ, ਕਰ ਫਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ, ਮਹਿਲਤ ਜਰ ਆਈ ਜੋਬਨ ਹਾਰਿਆ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਬਹਿ ਨਹੀਂ ਪੜ੍ਹ ਦੇਣਾ, ਬਹਿ ਦਲਾਵਾਂ ਦੇ ਨਾਲ। ਸੋ ਥਾਨ ਸੁਹਾਵਾ RAM ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰ ਸਿੱਖਾ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਸ਼ਲੋਕ ਮਹੱਲਾ ਪਹਿਲਾ। ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਸਭ ਤੇ ਨਹੀਂ ਸਭ ਤੈ ਦਲਾਵਾਂ ਦੇ ਨਾਲ। ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ, ਜੀਆ ਬਾਝ ਨਾ ਕੋਏ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਦਲਾਵਾਂ ਦਾ ਧਿਆਨ ਰੱਖਣਾ ਸੰਗਤ ਜੀ। ਨਾਨਕ ਸੂਤਕ ਏਵ ਨਾ ਉਤਰੈ, ਗਿਆਨ ਉਤਾਰੇ ਧੋਏ। ਮਹੱਲਾ ਪਹਿਲਾ।
ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤ੍ਰੇਅ ਪਰ ਧਨ ਰੂਪ, ਕੰਨੀ ਸੂਤਕ ਕੰਨ ਪੈ, ਲਾਇਤ ਬਾਰੀ ਖਾਹੇ, ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਹੇ। ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ, ਦੂਜੈ ਲੱਗੈ ਜਾਏ, ਦੂਜੈ ਦਲਾਵਾਂ ਦੇ ਨਾਲ ਲੱਗੈ, ਦਲਾਵਾਂ ਦੇ ਨਾਲ ਜਾਏ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ, ਭਾਣੈ ਦਲਾਵਾਂ ਲੱਗੀਆਂ, ਆਵੈ ਤੇ ਦਲਾਵਾਂ ਲੱਗੀਆਂ। ਖਾਣਾ ਪੀਣਾ ਪਵਿੱਤਰ ਹੈ, ਜਿਤੋਣ ਰਿਜਕ ਸੰਬਾਹੇ, ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹੇ। ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ, ਸੱਸੇ ਕੰਨਾ ਸਾਲਾਹੀਐ, ਸਲਾਹੀਏ ਨਹੀਂ ਪੜ੍ਹ ਦੇਣਾ। ਜਦੋਂ ਆਪਾਂ ਆਸਾ ਦੀ ਵਾਰ ਦਾ ਉਚਾਰਨ ਕਰਦੇ ਹਾਂ ਤੇ ਕੰਨੇ ਨੂੰ ਆਪਾਂ ਕੱਟ ਦਿੰਦੇ ਹਾਂ। ਕਈ ਸੰਗਤਾਂ ਪੜ੍ਹਦੀਆਂ ਸਤਿਗੁਰ ਵੱਡਾ ਕਰ ਸਲਾਹੀਏ, ਸਲਾਹੀਏ ਨਹੀਂ ਪੜ੍ਹਨਾ, ਫਿਰ ਜਿਹੜਾ ਸੱਸੇ ਨੂੰ ਕੰਨਾ ਲੱਗਾ ਇਹ ਉਚਾਰਨ ਨਹੀਂ ਹੋਵੇਗਾ। ਇਸ ਕਰਕੇ ਧਿਆਨ ਰੱਖਣਾ, ਸਾਲਾਹੀਐ, ਸਾਲਾਹੀਐ, ਜਿਸ ਵਿੱਚ ਵੱਡੀਆ ਵਡਿਆਈਆ, ਸਹਿ ਮੇਲੇ ਤਾ ਨਦਰੀ ਆਈਆ, ਜਾਤ ਸੁਭਾਣਾ ਤਾ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢਿਆ ਬੁਰਿਆਈਆ, ਸਹਿ ਤੁਠੈ ਨੌ ਨਿਧ ਪਾਈਆ, ਸਹਿ ਤੁਠੈ ਨੌ ਨਿਧ ਪਾਈਆ। ਸੋ ਸੰਗਤ ਜੀ, 18 ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।